ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ETT 2364 cadre ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਡੀ DV ਜੋ ਹੈ ਉਹ ਦੁਬਾਰਾ ਸ਼ੁਰੂ ਹੋਣ ਜਾ ਰਹੀ ਹੈ ਔਰ ਭਰਤੀ ਦਾ ਕੰਮ ਜੋ ਹੈ ਜਲਦੀ ਹੀ ਸਿਰੇ ਤੁਹਾਡਾ ਚੜ੍ਹੇ ਔਰ ਜਲਦੀ ਹੀ ਤੁਸੀਂ ਸਕੂਲਾਂ ਦੇ ਵਿੱਚ ਜੁਆਇਨ ਕਰੋ। ਸੋ ਮੇਨ ਇਹ ਵੀਡੀਓ ਜੋ ਹੈ ETT 2364 ਭਰਤੀ ਨੂੰ ਲੈ ਕੇ ਜੋ ਤੁਸੀਂ ਸਕਰੂਟਨੀ ਕਰਾਉਣੀ ਹੈ, ਸਕਰੂਟਨੀ ਫਾਰਮ ਜੋ ਇੱਕ ਪੜਤਾਲ ਫਾਰਮ ਹੈ, ਉਹ ਕਿਵੇਂ ਭਰਨਾ ਹੈ, ਉਹ ਇਸ ਵੀਡੀਓ ਦੇ ਵਿੱਚ ਪੂਰੀ Detail ਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ। ਇੱਕ ਇੱਕ point ਬਕਾਇਦਾ ਜੋ ਹੈ ਤੁਹਾਨੂੰ Detail ਦੇ ਵਿੱਚ ਦੱਸਿਆ ਜਾਏਗਾ ਕਿ ਕਿੱਥੇ ਤੁਸੀਂ ਕੀ ਫਿਲ ਕਰਨਾ ਹੈ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਣਾ। ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਸ਼ੁਰੂ ਕਰਦੇ ਹਾਂ। ਵੀਡੀਓ ਥੋੜ੍ਹੀ ਜਿਹੀ ਲੰਬੀ ਰਹੇਗੀ, ਠੀਕ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਠੀਕ ਹੈ। ਸ਼ੁਰੂ ਕਰਦੇ ਹਾਂ ਵੀਡੀਓ। ਇਹ ਕੱਟ ਆਫ ਹੈ ਤੁਹਾਡੀ। ਮੈਂ ਬਿਲਕੁਲ ਉਹੀ ਡਿਪਾਰਟਮੈਂਟ ਨੇ ਜੋ Update ਕੀਤੀ ਹੈ ਪੜਤਾਲ ਫਾਰਮ ਵਿੱਚ, ਉਹ ਪੂਰਾ ਜੋ ਹੈ ਆਪਾਂ ਵਨ ਬਾਈ ਵਨ ਡਿਸਕਸ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਇਹ ਬਾਕਸ ਦੇ ਵਿੱਚ ਤੁਸੀਂ ਆਪਣੀ ਰੀਸੈਂਟ ਫੋਟੋ ਲਗਾਉਣੀ ਹੈ ਪਾਸਪੋਰਟ ਸਾਈਜ਼, ਔਰ ਉਸ ਦੇ ਉੱਪਰ ਤੁਸੀਂ ਆਪਣੇ ਕੀ ਹੈ ਸਾਈਨ ਕਰਨੇ ਆ। ਅੱਧੇ ਸਾਈਨ ਇੱਧਰ ਹੋਣੇ ਚਾਹੀਦੇ ਆ, ਅੱਧੇ ਫੋਟੋ ਦੇ ਉੱਪਰ ਹੋਣੇ ਚਾਹੀਦੇ ਆ, ਠੀਕ ਹੈ। ਉਸ ਤੋਂ ਬਾਅਦ ਜੋ ਅਸਾਮੀ ਸੰਬੰਧੀ ਤੁਸੀਂ ਫਾਰਮ ਫਿਲ ਕਰਨਾ ਹੈ, ਅਸਾਮੀ ਦਾ ਨਾਮ ਪੁੱਛਿਆ ਸਭ ਤੋਂ ਪਹਿਲਾਂ, ਤਾਂ ਇੱਥੇ ਜੋ ਹੈ ETT 2364 ਆ ਜਾਏਗਾ, ਠੀਕ ਹੈ। ਜੋ ਵੀ ਤੁਹਾਡਾ ਨੋਟੀਫਿਕੇਸ਼ਨ ਹੈ ਉਸ ਨੂੰ ਤੁਸੀਂ ਦੇਖ ਲੈਣਾ ਔਰ ਅਪਲਾਈ ਕਰਨ ਦਾ ਸਾਲ ਕਿੰਨਾ ਹੈ ਇਹ ਤੁਸੀਂ ਵੈਬਸਾਈਟ 'ਤੇ ਅਫੀਸ਼ੀਅਲ ਨੋਟਿਸ ਜੋ ਹੈ ਉਹ ਦੇਖਣਾ ਕਿ ਕਦੋਂ ਤੁਹਾਨੂੰ ਅਪਲਾਈ ਕਰਵਾਇਆ ਗਿਆ। ਫਿਰ ਜਦੋਂ ਤੁਸੀਂ ਫੋਰਮ ਫਿਲ ਕੀਤਾ ਸੀ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਕੀ ਹੈ, ਮੰਨ ਲਓ ਜੋ ਵੀ ਹੈ 2159 ਇਸ ਤਰ੍ਹਾਂ, ਔਰ ਜੋ ਤੁਹਾਡਾ ਰੋਲ ਨੰਬਰ ਹੈ ਤੁਸੀਂ ਉਹ ਇੱਥੇ ਫਿਲ ਕਰ ਦੇਣਾ, ਠੀਕ ਹੈ। ਔਰ ਫਿਰ ਉਸ ਤੋਂ ਬਾਅਦ ਪੁੱਛਿਆ ਗਿਆ ਕਿ ਤੁਸੀਂ ਸਿੱਖਿਆ provider, education volunteer, EGS, EIE ਔਰ STR volunteer ਹੋ। ਜੇਕਰ ਹੋ ਤਾਂ ਯੈਸ ਕਰੋ, ਜੇ ਨਹੀਂ ਹੋ ਤਾਂ ਨੋ ਕਰੋ, ਠੀਕ ਹੈ। ਔਰ ਫਿਰ ਜੇਕਰ ਤੁਸੀਂ ਹਾਂ ਕੀਤਾ, ਮਤਲਬ ਤੁਸੀਂ ਵਲੰਟੀਅਰ ਦੇ ਤੌਰ 'ਤੇ ਸਕੂਲ ਦੇ ਵਿੱਚ ਕੰਮ ਕਰ ਰਹੇ ਹੋ, ਤਾਂ ਤੁਹਾਡਾ ਤਜਰਬਾ ਜੋ ਹੈ ਉਹ ਪੁੱਛਿਆ ਜਾਏਗਾ, ਕਿੰਨੇ ਸਾਲ ਤੁਸੀਂ ਕੰਮ ਕਰ ਰਹੇ ਲਿਆ ਔਰ ਕਿੰਨੇ ਮਹੀਨੇ ਕਰ ਲਿਆ ਔਰ ਕਿੰਨੇ ਦਿਨ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਪ੍ਰਾਪਤ ਅੰਕਾਂ ਦਾ ਵੇਰਵਾ ਸੈਕਿੰਡ ਪੁਆਇੰਟ ਹੈ ਕਿ ਜੋ ਤੁਹਾਡਾ ਲਿਖਤੀ ਟੈਸਟ ਹੋਇਆ ਸੀ ETT 2364 ਪੋਸਟਾਂ ਦਾ, ਉਸ ਦੇ ਵਿੱਚ ਤੁਹਾਡੇ ਨੰਬਰ ਕਿੰਨੇ ਆ, ਠੀਕ ਹੈ। ਜਿੰਨੇ ਨੰਬਰ ਤੁਸੀਂ ਪ੍ਰਾਪਤ ਕੀਤੇ ਆ ਉਹ ਤੁਸੀਂ ਲਿਖ ਲੈਣੇ ਆ। ਉਸ ਤੋਂ ਬਾਅਦ ਜੇਕਰ ਤੁਸੀਂ ਸਿੱਖਿਆ ਪ੍ਰੋਵਾਈਡਰ ਹੋ, ਐਜੂਕੇਸ਼ਨ ਵਲੰਟੀਅਰ ਹੋ, ਤਾਂ ਤੁਹਾਡਾ ਇੱਥੇ ਜੋ ਹੈ ਤਜਰਬੇ ਦੇ ਅੰਕ ਜੋ ਹੈ ਨੋਟੀਫਿਕੇਸ਼ਨ ਦੇ ਅਕੋਰਡਿੰਗ ਤੁਸੀਂ ਉਹ ਇੱਥੇ ਮੈਂਸ਼ਨ ਕਰ ਦੇਣੇ ਆ। ਫਿਰ ਜੋ ਤੁਹਾਡੇ ਟੈਸਟ ਦੇ ਵਿੱਚੋਂ ਨੰਬਰ ਆਏ ਆ ਔਰ ਜੋ ਤੁਹਾਡੇ ਤਜਰਬੇ ਦੇ ਨੰਬਰ ਆ, ਉਹ ਤੁਸੀਂ ਇੱਥੇ ਜੋ ਹੈ ਐਡ ਔਨ ਕਰਨੇ ਆ। ਜੇ ਤੁਸੀਂ ਵਲੰਟੀਅਰ ਨਹੀਂ ਹੋ ਤਾਂ ਤੁਸੀਂ ਟੋਟਲ ਇਹੀ ਲਿਖੋਗੇ ਜੋ ਤੁਹਾਡੇ ਟੈਸਟ ਦੇ ਵਿੱਚੋਂ ਨੰਬਰ ਆਏ ਆ, ਠੀਕ ਹੈ। ਫਿਰ ਫੀਸ ਸੰਬੰਧੀ ਜੋ ਹੈ, ਇਹ ਨਵਾਂ ਕੋਲਮ ਹੈ। ਇਹ ETT 6635 ਵੇਲੇ ਨਹੀਂ ਸੀ, ਇਹ ਨਵਾਂ ਐਡ ਔਨ ਕੀਤਾ ਗਿਆ। ਤੁਸੀਂ ਫੀਸ ਕਿਵੇਂ ਫਿਲ ਕੀਤੀ ਹੈ, ਉਸ ਬੈਂਕ ਦਾ ਨਾਮ, ਠੀਕ ਹੈ, ਰਾਸ਼ੀ ਕਿੰਨੀ ਸੀ, ਕਿੰਨੀ ਫੀਸ ਸੀ, ਫੀਸ ਭਰਨ ਦੀ ਡੇਟ ਕੀ ਹੈ ਔਰ ਉਸ ਦਾ ਚਲਾਨ ਨੰਬਰ, ਇਹ ਤੁਹਾਡੀ ਫੀਸ ਰਿਸਿਪਟ ਦੇ ਉੱਪਰ ਮੈਂਸ਼ਨ ਹੋਏਗਾ, ਠੀਕ ਹੈ। ਜੇਕਰ ਕੋਈ ਕੈਂਡੀਡੇਟ ਮੈਨੂੰ ਇਹ WhatsApp ਕਰ ਦੇਗਾ ਜਾਂ ਟੈਲੀਗ੍ਰਾਮ 'ਤੇ ਭੇਜ ਦੇਗਾ ਤਾਂ ਮੈਂ ਉਸ ਨੂੰ ਲੈ ਕੇ ਇਹ ਪੂਰੀ Detail ਦੱਸ ਦਾਂਗਾ, ਠੀਕ ਹੈ। ਔਰ ਇਸ ਤੋਂ ਬਾਅਦ ਤੁਹਾਡੀ ਕੈਟਾਗਰੀ ਕੀ ਹੈ, ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਫੋਰਮ ਫਿਲ ਕੀਤਾ, ਜਨਰਲ ਵਿੱਚ ਫਿਲ ਕੀਤਾ ਤਾਂ ਜਨਰਲ 'ਤੇ ਟਿਕ ਕਰੋਗੇ, ਠੀਕ ਹੈ। ਜਿਹੜੀ ਵੀ ਕੈਟਾਗਰੀ ਦੇ ਵਿੱਚ ਤੁਸੀਂ ਫੋਰਮ ਫਿਲ ਕੀਤਾ, ਮੰਨ ਲਓ ਤੁਸੀਂ SCRO ਵਿੱਚ ਕੀਤਾ ਤਾਂ SCRO ਵਿੱਚ ਟਿਕ ਕਰੋਗੇ, BC ਵਿੱਚ ਕੀਤਾ ਤਾਂ BC ਵਿੱਚ ਟਿਕ ਕਰੋਗੇ। ਜੋ ਵੀ ਤੁਹਾਡੀ ਕੈਟਾਗਰੀ ਦੇ ਵਿੱਚ ਫੋਰਮ ਫਿਲ ਕੀਤਾ, ਤੁਸੀਂ ਉਸ ਦੇ ਵਿੱਚ ਹੀ ਟਿਕ ਕਰਨਾ, ਬਾਕੀ ਕੋਲਮ ਖਾਲੀ ਛੱਡ ਦੇਣੇ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਉਮੀਦਵਾਰ ਬਾਰੇ ਹੈ, ਮਤਲਬ ਕਿ ਤੁਹਾਡੇ ਬਾਰੇ ਹੈ, ਤੁਹਾਡਾ ਨਾਮ ਕੀ ਹੈ, ਠੀਕ ਹੈ, ਜੋ ਵੀ ਤੁਹਾਡਾ ਨਾਮ ਹੈ ABC, ਔਰ ਜੋ ਤੁਹਾਡੇ ਫਾਦਰ ਦਾ ਨਾਮ ਹੈ ਉਹ ਤੁਸੀਂ ਇੱਥੇ ਲਿਖ ਦੇਣਾ, ਠੀਕ ਹੈ। ਔਰ ਜੋ ਤੁਹਾਡੀ ਮਦਰ ਦਾ ਨਾਮ ਹੈ ਉਹ ਤੁਸੀਂ ਇੱਥੇ ਲਿਖ ਦੇਣਾ। ਤੁਹਾਡੀ ਡੇਟ ਆਫ ਬਰਥ ਕੀ ਹੈ, ਜੋ ਵੀ ਹੈ, ਠੀਕ ਹੈ, ਜੋ ਵੀ ਹੈ ਆਪਣੇ ਵੱਲੋਂ ਮੈਂਸ਼ਨ ਕਰ ਰਿਹਾ। ਫਿਰ ਕਿੰਨੀ ਸਾਲ ਬਣਦੀ ਹੈ, 1/1/20 ਤੋਂ ਕਿੰਨੇ ਮਹੀਨੇ ਬਣਦੇ ਆ, ਕਿੰਨੇ ਦਿਨ ਬਣਦੇ ਆ, ਇਹ ਕੈਲਕੂਲੇਟਰ 'ਤੇ ਤੁਸੀਂ ਆਪਣਾ ਕੱਢ ਲੈਣਾ, ਠੀਕ ਹੈ। ਫਿਰ ਬਤੌਰ ਸਿੱਖਿਆ provider, education volunteer, EGS volunteer, AIE volunteer, STR volunteer ਦੇ ਤੌਰ 'ਤੇ ਜੇਕਰ ਤੁਸੀਂ ਸਕੂਲ ਦੇ ਵਿੱਚ ਸੇਵਾ ਕੀਤੀ ਹੈ ਤਾਂ ਉਹ ਕਿੰਨੇ ਟਾਈਮ ਲਈ ਕੀਤੀ ਹੈ, ਕਿੰਨੇ ਸਾਲ ਲਈ ਕੀਤੀ ਹੈ, ਕਿੰਨੇ ਮਹੀਨੇ ਲਈ ਕੀਤੀ ਹੈ ਔਰ ਕਿੰਨੇ ਦਿਨ ਲਈ ਕੀਤੀ ਹੈ, ਉਸ ਦੀ ਉਮਰ ਮੈਂਸ਼ਨ ਕਰਨੀ ਹੈ, ਠੀਕ ਹੈ। ਕੁਝ ਕੈਂਡੀਡੇਟ ਇੱਦਾਂ ਦੇ ਨੇ ਜਿਨ੍ਹਾਂ ਨੇ ਸਿਰਫ ETT ਕਰਕੇ ਇਹ ਪੇਪਰ ਦਿੱਤਾ ਹੈ, ਉਹਨਾਂ ਨੇ ਇਹ ਕੋਲਮ ਖਾਲੀ ਛੱਡਣੇ ਆ, ਠੀਕ ਹੈ। ਜਿਹੜੇ ਆਲਰੇਡੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਵਲੰਟੀਅਰ ਦੇ ਤੌਰ 'ਤੇ ਕੰਮ ਕਰ ਰਹੇ ਸੀ, ਇਹ ਕੋਲਮ ਉਹਨਾਂ ਲਈ ਹੈ। ਫਿਰ ਤੁਹਾਡਾ ਜੈਂਡਰ ਕੀ ਹੈ, ਪੁਰਸ਼ ਹੋ ਤਾਂ ਪੁਰਸ਼ ਭਰ ਦਿਓ ਔਰ ਔਰਤ ਹੋ ਤਾਂ ਔਰਤ ਭਰ ਦਿਓ, ਠੀਕ ਹੈ, ਪੂਰਾ ਫਿਲ ਕਰਨਾ। ਫਿਰ ਪੱਕਾ ਪਤਾ ਤੁਹਾਡਾ ਜੋ ਹੈ, ਜੋ ਵੀ ਤੁਹਾਡਾ ਆਪਣੇ ਆਧਾਰ ਕਾਰਡ 'ਤੇ ਮੈਂਸ਼ਨ ਹੈ, ਉਹ ਤੁਸੀਂ ਇੱਥੇ ਮੈਂਸ਼ਨ ਕਰਨਾ। ਔਰ ਤੁਹਾਡਾ ਡਿਸਟ੍ਰਿਕਟ ਕੀ ਹੈ, ਜੋ ਵੀ ਤੁਹਾਡਾ ਡਿਸਟ੍ਰਿਕਟ ਹੈ ਔਰ ਜੋ ਵੀ ਤੁਹਾਡਾ ਫੋਨ ਨੰਬਰ ਹੈ ਔਰ ਈਮੇਲ ਐਡਰੈਸ ਜੋ ਹੈ ਉਹ ਇੱਥੇ ਮੈਂਸ਼ਨ ਕਰਨਾ। ਫਿਰ ਇੱਥੇ ਉਮੀਦਵਾਰ ਦਾ ਅੰਗੂਠਾ ਜੋ ਹੈ ਉਹ ਲਗਾਉਣਾ। ਤੁਹਾਡੇ ਇੱਥੇ ਸਾਈਨ ਆਉਣਗੇ, ਜੋ ਵੀ ਤੁਹਾਡੇ ਸਾਈਨ ਹੋਣਗੇ। ਇੱਥੇ ਕੁਛ ਨਹੀਂ ਕਰਨਾ, ਇੱਥੇ ਜੋ ਤੁਹਾਡਾ DV ਵਾਲਾ ਕਰਨ ਵਾਲਾ ਅਧਿਕਾਰੀ ਹੋਏਗਾ ਉਸ ਦੇ ਸਾਈਨ ਹੋਣੇ ਆ, ਠੀਕ ਹੈ। ਅਗਲਾ ਪੇਜ ਹੈ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ ਜੋ PS TET 1 ਹੋਇਆ ਹੈ, ਉਸ ਦੇ ਕੁੱਲ ਅੰਕ ਕਿੰਨੇ ਸੀ? ਕੁੱਲ ਅੰਕ ਤਾਂ 150 ਹੀ ਆ, ਠੀਕ ਹੈ। ਜਿੰਨੇ ਤੁਸੀਂ ਪ੍ਰਾਪਤ ਕੀਤੇ ਆ ਉਹ ਤੁਸੀਂ ਇੱਥੇ ਮੈਂਸ਼ਨ ਕਰਨੇ ਆ। ਮੰਨ ਲਓ ਤੁਹਾਡੇ 115 ਨੇ ਤਾਂ 115 ਲਿਖੋ ਔਰ ਕਿਹੜੇ ਸਾਲ ਪਾਸ ਕੀਤਾ ਹੈ ਤੁਸੀਂ ਉਹ ਇੱਥੇ ਲਿਖਣਾ ਹੈ, ਠੀਕ ਹੈ। ਮੰਨ ਲਓ 2017 ਵਿੱਚ ਕੀਤਾ, 2018 ਵਿੱਚ ਕੀਤਾ, ਜੋ ਵੀ ਸਾਲ ਸੀ ਤੁਸੀਂ ਉਹ ਇੱਥੇ ਮੈਂਸ਼ਨ ਕਰਨਾ।
ਉਸ ਤੋਂ ਬਾਅਦ ਤੁਹਾਡੀ ਕੁਆਲੀਫਿਕੇਸ਼ਨ, ਯੋਗਤਾ ਜੋ ਹੈ, ਵਿੱਦਿਅਕ ਯੋਗਤਾ ਹੈ, ਉਸ ਦੇ ਬਾਰੇ Detail ਪੁੱਛੀ ਗਈ ਹੈ। ਸਭ ਤੋਂ ਪਹਿਲੇ ਕਾਲਮ ਦੇ ਵਿੱਚ ਇੱਥੇ ਸੀਰੀਅਲ ਨੰਬਰ ਲਿਖੋਗੇ ਤੁਸੀਂ 1, 2, 3, 4, ਓਕੇ। ਔਰ ਸਭ ਤੋਂ ਪਹਿਲਾਂ ਇੱਥੇ ਆਏਗੀ 10th ਔਰ ਇਸ ਤੋਂ ਬਾਅਦ 12th ਆਏਗੀ ਔਰ ਇਸ ਤੋਂ ਬਾਅਦ ETT ਆਏਗੀ ਔਰ ਇਸ ਤੋਂ ਬਾਅਦ ਜੋ ਵੀ ਤੁਹਾਡੀ ਗ੍ਰੈਜੂਏਸ਼ਨ ਹੈ ਜਾਂ ਪੋਸਟ ਗ੍ਰੈਜੂਏਸ਼ਨ ਹੈ, ਉਹ ਇੱਥੇ ਮੈਂਸ਼ਨ ਹੋਏਗੀ। ਸਭ ਤੋਂ ਪਹਿਲਾਂ ਗ੍ਰੈਜੂਏਸ਼ਨ ਆਏਗੀ, ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਆਏਗੀ, ਠੀਕ ਹੈ। ਸੀਕੁਐਂਸ ਦੇ ਵਿੱਚ ਲਿਖਣਾ। ਔਰ ਕਿਹੜੀ ਸੰਸਥਾ ਤੋਂ ਕੀਤੀ ਹੈ? ਅਗਰ ਤੁਸੀਂ PSEB ਤੋਂ ਕੀਤੀ ਹੈ ਤਾਂ PSEB ਲਿਖੋਗੇ, CBSE ਤੋਂ ਕੀਤੀ ਹੈ ਤਾਂ CBSE ਲਿਖੋਗੇ, ਠੀਕ ਹੈ, ਜੋ ਵੀ ਜਿੱਥੋਂ ਵੀ ਕੀਤੀ ਹੈ। ETT mostly ਸਭ ਨੇ SCERT ਤੋਂ ਕੀਤੀ ਹੈ ਤਾਂ SCERT ਲਿਖੋਗੇ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਰਾ ਪੰਜਾਬੀ ਵਿੱਚ ਫਿਲ ਕਰਨਾ ਹੈ, ਇਸ ਚੀਜ਼ ਨੂੰ ਤੁਸੀਂ ਇੰਗਲਿਸ਼ ਵਿੱਚ ਫਿਲ ਕਰ ਸਕਦੇ ਹੋ। ਗ੍ਰੈਜੂਏਸ਼ਨ ਕਈਆਂ ਨੇ PU Chandigarh ਤੋਂ ਕੀਤੀ ਹੈ, ਕਈਆਂ ਨੇ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਤੋਂ ਕੀਤੀ ਹੈ, ਕਈਆਂ ਨੇ ਪਟਿਆਲਾ ਯੂਨੀਵਰਸਿਟੀ ਤੋਂ ਕੀਤੀ ਹੈ। ਉਹ ਤੁਸੀਂ ਆਪਣੀ ਯੂਨੀਵਰਸਿਟੀ ਮੈਂਸ਼ਨ ਕਰਨੀ ਹੈ। ਫਿਰ ਵਿੱਦਿਅਕ ਸੈਸ਼ਨ ਕੀ ਸੀ, ਮਤਲਬ ਕਿ 10th ਕਿਹੜੇ ਸਾਲ ਦੇ ਵਿੱਚ ਤੁਸੀਂ ਪਾਸ ਕੀਤੀ ਹੈ। ਕਈਆਂ ਨੇ ਮਾਰਚ 2015 ਵਿੱਚ ਕੀਤੀ ਹੋਣੀ ਹੈ, ਇਹ ਤੁਸੀਂ ਆਪਣਾ ਈਅਰ ਦੇਖ ਲੈਣਾ ਸਰਟੀਫਿਕੇਟ ਦੇ ਉੱਪਰ, ਠੀਕ ਹੈ। ਫਿਰ ਜੇਕਰ ਮਾਰਚ ਇਹ 2015 ਵਿੱਚ ਹੈ ਤਾਂ ਇਹ 2017 ਵਿੱਚ ਹੈ। ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਹਾਲਾਂਕਿ ਸਭ ਦੇ ਅਲੱਗ-ਅਲੱਗ ਹੋਣਗੇ, ਠੀਕ ਹੈ। ਫਿਰ ETT session ਕੀ ਹੈ? ਕਈਆਂ ਦਾ 2014-16 ਹੋਣਾ ਹੈ, ਕਈਆਂ ਦਾ ਇਸ ਤੋਂ ਪਹਿਲਾਂ ਹੋਣਾ ਹੈ, 16-18 ਹੋਣਾ ਹੈ, ਜੋ ਵੀ ਤੁਹਾਡਾ ਸੈਸ਼ਨ ਹੈ। ਫਿਰ ਗ੍ਰੈਜੂਏਸ਼ਨ ਜੋ ਹੈ ਉਹ ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ ਕੀਤੀ ਹੈ? 2017 ਤੋਂ 20 ਹੈ, 2018 ਤੋਂ 21 ਹੈ, ਉਹ ਤੁਸੀਂ ਇੱਥੇ ਮੈਂਸ਼ਨ ਕਰੋਗੇ। ਫਿਰ ਥੱਲੇ ਜੋ ਪੋਸਟ ਗ੍ਰੈਜੂਏਸ਼ਨ ਵਾਲਾ ਕਾਲਮ ਹੈ ਤਾਂ ਤੁਸੀਂ ਉਹ ਮੈਂਸ਼ਨ ਕਰੋਗੇ। ਫਿਰ ਪੋਸਟ ਨਾਲ ਸੰਬੰਧਿਤ ਵਿਸ਼ੇ ਜੋ ਤੁਸੀਂ ਪੜ੍ਹੇ ਆ, ਠੀਕ ਹੈ, ਇੱਥੇ ਤੁਸੀਂ ਉਹ ਸਬਜੈਕਟ ਮੈਂਸ਼ਨ ਕਰ ਦੇਣੇ ਆ, ਇਹ ਤੁਹਾਡੇ ਸਰਟੀਫਿਕੇਟ ਦੇ ਉੱਪਰ ਮੈਂਸ਼ਨ ਹੋਣਗੇ। ਔਰ ਇੱਥੇ ਅਗਰ ਤੁਸੀਂ ਨੋਨ ਮੈਡੀਕਲ ਹੈ ਤਾਂ ਨੋਨ ਮੈਡੀਕਲ ਲਿਖ ਦਿਓ, ਮੈਡੀਕਲ ਹੈ ਤਾਂ ਮੈਡੀਕਲ ਲਿਖ ਦਿਓ, ਠੀਕ ਹੈ, ਉਹ ਸਬਜੈਕਟ ਮੈਂਸ਼ਨ ਕਰ ਦੇਣਾ। ਔਰ ETT ਦੇ ਵਿੱਚ ਬਹੁਤ ਸਾਰੇ ਸਬਜੈਕਟ ਹੁੰਦੇ ਆ, ਤਾਂ ਤੁਸੀਂ ਇੱਥੇ ਸਿਰਫ ਆਲ ਸਬਜੈਕਟ ਹੀ ਲਿਖਣਾ ਹੈ, ਓਕੇ। ਔਰ ਗ੍ਰੈਜੂਏਸ਼ਨ ਦੇ ਵਿੱਚ ਪੰਜ ਹੀ ਹੁੰਦੇ ਆ, ਇੰਗਲਿਸ਼ ਪੰਜਾਬੀ ਕੰਪਲਸਰੀ ਹੈ ਔਰ ਬਾਕੀ ਜੋ ਤਿੰਨ ਸਬਜੈਕਟ ਆ ਉਹ ਵੀ ਮੈਂਸ਼ਨ ਕਰਨੇ ਆ, ਨਾਲ ਇੰਗਲਿਸ਼ ਪੰਜਾਬੀ ਵੀ ਕਰਨੀ ਹੈ, ਠੀਕ ਹੈ। ਫਿਰ ਤੁਸੀਂ ਰੈਗੂਲਰ ਕੀਤੀ ਹੈ ਤਾਂ ਰੈਗੂਲਰ ਲਿਖੋਗੇ ਇੱਥੇ, ਔਰ ਅਗਰ ਤੁਸੀਂ ਡਿਸਟੈਂਸ ਜਾਂ ਪ੍ਰਾਈਵੇਟ ਕੀਤੀ ਹੈ ਤਾਂ ਉਹ ਲਿਖੋਗੇ, ਠੀਕ ਹੈ। ਉਸ ਤੋਂ ਬਾਅਦ ਪਾਸ ਕਰਨ ਦੀ ਮਿਤੀ, ਜੋ ਤੁਹਾਡੀ DMC ਦੇ ਉੱਪਰ ਪਾਸ ਕਰਨ ਦੀ ਮਿਤੀ ਲਿਖੀ ਹੋਏਗੀ, DMC ਦੇ ਉੱਪਰ ਮੈਂਸ਼ਨ ਹੁੰਦੀ ਹੈ। ਮੰਨ ਲਓ ਕਿਸੇ ਦੀ 14/6/2011 ਹੈ ਔਰ ਉਹ ਤੁਸੀਂ ਇਹ ਪੂਰੀ ਲਿਖੋਗੇ, ਠੀਕ ਹੈ। ਇਹ ਸਾਰੀ ਡੇਟ ਜੋ ਹੈ ਉਹ ਤੁਹਾਡੇ ਸਰਟੀਫਿਕੇਟ ਦੇ ਉੱਪਰ ਮੈਂਸ਼ਨ ਹੋਣਗੀਆਂ। ਫਿਰ ਤੁਸੀਂ ਪ੍ਰਾਪਤ ਅੰਕ ਕਿੰਨੇ ਕੀਤੇ ਆ? ਮੰਨ ਲਓ ਕਿਸੇ ਨੇ 1100 ਕੀਤੇ ਆ 1500 ਦੇ ਵਿੱਚੋਂ, ਠੀਕ ਹੈ। ਇੱਥੇ ਕਿਸੇ ਨੇ 450 ਦੇ ਵਿੱਚੋਂ 300 ਕੀਤੇ ਆ ਔਰ ਇੱਥੇ 1800 ਦੇ ਵਿੱਚ ਜੋ ਹੈ 1400 ਕੀਤੇ ਆ, ਜੋ ਵੀ ਤੁਸੀਂ ਪ੍ਰਾਪਤ ਕੀਤੇ ਆ ਮਾਰਕਸ, ਠੀਕ ਹੈ।
ਇੱਥੇ ETT ਦਾ ਜਦੋਂ ਮੈਂਸ਼ਨ ਕਰੋਗੇ, ਕਈ ਜਿਨ੍ਹਾਂ ਨੇ 2 ਸਾਲ ਦੇ ਵਿੱਚ ਦੋ ਅਲੱਗ-ਅਲੱਗ ਸਰਟੀਫਿਕੇਟ ਆ, ਉਹ ਟੋਟਲ ਮੈਂਸ਼ਨ ਕਰੋਗੇ, ਠੀਕ ਹੈ, ਜਿੰਨੇ ਦਾ ਵੀ ਪੇਪਰ ਹੈ। ਇਹ 1800 ਨਹੀਂ, ਜ਼ਿਆਦਾ ਵੀ ਹੋ ਸਕਦਾ, 2400 ਵੀ ਹੋ ਸਕਦਾ, ਅਲੱਗ-ਅਲੱਗ ਹੈ, ਠੀਕ ਹੈ। ਉਸ ਤੋਂ ਬਾਅਦ ਜੋ ਪ੍ਰਤੀਸ਼ਤ ਹੈ, ਉਹ ਤੁਸੀਂ ਇੱਥੇ ਮੈਂਸ਼ਨ ਕਰਨੀ ਹੈ ਔਰ ਇੱਥੇ ਸਪੈਸ਼ਲ ਮੈਂਸ਼ਨ ਹੈ ਕਿ ਪ੍ਰਤੀਸ਼ਤ ਜੋ ਹੈ ਉਹ ਦੱਸਣਾ ਹੈ, ਦਸ਼ਮਲਵ ਤੋਂ ਬਾਅਦ ਜੋ ਚਾਰ ਅੰਕ ਨੇ ਉਹ ਮੈਂਸ਼ਨ ਕਰਨੇ ਆ। ਮੰਨ ਲਓ ਤੁਹਾਡੇ ਇੱਥੇ ਆ ਰਹੇ ਆ 87% ਔਰ ਇੱਥੇ ਚਾਰ ਅੰਕ ਜੋ ਹੈ ਉਹ ਲਿਖਣੇ ਆ 4 4 4। ਇੱਦਾਂ ਪੂਰਾ ਨਹੀਂ ਆਏਗਾ, ਤੁਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹੋ 87 4 4 4, ਠੀਕ ਹੈ। ਇੱਦਾਂ ਮੈਂਸ਼ਨ ਕਰ ਸਕਦੇ ਹੋ ਤੁਸੀਂ। ਵਿਸ਼ੇਸ਼ ਕਥਨ ਵਾਲਾ ਤੁਸੀਂ ਖਾਲੀ ਛੱਡਣਾ ਕਾਲਮ, ਵਿਸ਼ੇਸ਼ ਕਥਨ ਦੇ ਵਿੱਚ ਕੁਛ ਨਹੀਂ ਲਿਖਣਾ। ਉਸ ਤੋਂ ਬਾਅਦ ਪੰਜਾਬੀ ਪਾਸ ਵਿਸ਼ੇ ਸੰਬੰਧੀ, ਠੀਕ ਹੈ। ਪੰਜਾਬੀ ਕਿਹੜੀ ਕਲਾਸ ਦੇ ਵਿੱਚ ਪਾਸ ਕੀਤੀ ਹੈ? ਸਭ ਨੇ 10th ਦੇ ਵਿੱਚ ਕੀਤੀ ਹੈ, ਜਿਨ੍ਹਾਂ ਨੇ 10th ਦੇ ਵਿੱਚ ਨਹੀਂ ਕੀਤੀ ਉਹ ਆਪਣਾ ਦੇਖ ਲੈਣਾ। ਔਰ ਪਾਸ ਕਰਨ ਦੀ ਮਿਤੀ ਜੋ ਹੈ ਸਰਟੀਫਿਕੇਟ ਦੇ ਵਿੱਚ ਮੈਂਸ਼ਨ ਹੀ ਹੈ, ਜੋ ਤੁਸੀਂ ਉੱਪਰ ਡੇਟ ਫਿਲ ਕੀਤੀ ਹੋਏਗੀ ਉਹ ਇੱਥੇ ਫਿਲ ਕਰ ਦੇਣੀ ਹੈ। ਕਿਸ ਸੰਸਥਾ, ਬੋਰਡ, ਯੂਨੀਵਰਸਿਟੀ ਤੋਂ ਪਾਸ ਕੀਤੀ ਹੈ, ਉਸ ਦਾ ਨਾਮ, PSEB ਤੋਂ ਕੀਤੀ ਹੈ ਤਾਂ PSEB ਲਿਖ ਦੇਣਾ। ਇਸ ਨੂੰ ਪੂਰਾ ਵੀ ਲਿਖ ਸਕਦੇ ਹੋ, ਪੰਜਾਬ ਸਕੂਲ ਸਿੱਖਿਆ ਬੋਰਡ, ਠੀਕ ਹੈ, ਪੰਜਾਬੀ ਦੇ ਵਿੱਚ। ਇੰਗਲਿਸ਼ ਵਿੱਚ ਵੀ ਲਿਖ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ। ਅੱਗੇ ਹੈ ਪੰਜਾਬ ਵਸਨੀਕ ਦਾ ਸਰਟੀਫਿਕੇਟ। ਹੁਣ ਇੱਥੇ ਕੈਂਡੀਡੇਟ ਪੁੱਛਣਗੇ ਕਿ ਅਸੀਂ ਬਾਹਰ ਅਦਰ ਡਿਸਟ੍ਰਿਕਟ ਦੇ ਹਾਂ, ਤਾਂ ਤੁਹਾਡੇ ਕੋਲ ਨਹੀਂ ਹੋਏਗਾ ਆਫ ਕੋਰਸ, ਠੀਕ ਹੈ। ਜਿਨ੍ਹਾਂ ਕੋਲ ਜੋ ਪੰਜਾਬ ਦੇ ਨੇ ਉਹ ਜ਼ਰੂਰ ਬਣਾ ਲਿਓ, ਠੀਕ ਹੈ। ਔਰ ਪੰਜਾਬ ਵਸਨੀਕ ਸਰਟੀਫਿਕੇਟ ਦੇ ਉੱਪਰ ਇੱਕ ਲੜੀ ਨੰਬਰ ਸਪੈਸ਼ਲ ਮੈਂਸ਼ਨ ਹੁੰਦਾ, ਉਹ ਤੁਸੀਂ ਫਿਲ ਕਰਨਾ। ਇੱਥੇ 1 2 3 ਨਹੀਂ ਲਿਖਣਾ, ਠੀਕ ਹੈ। ਇਹ ਸਰਟੀਫਿਕੇਟ ਦੇ ਉੱਪਰ ਹੀ ਮੈਂਸ਼ਨ ਹੋਏਗਾ, ਤੁਸੀਂ ਉਹ ਵਾਲਾ ਲੜੀ ਨੰਬਰ ਫਿਲ ਕਰਨਾ। ਔਰ ਸਰਟੀਫਿਕੇਟ ਜਾਰੀ ਕਰਨ ਦੀ ਮਿਤੀ ਜੋ ਹੈ ਉਹ ਸਰਟੀਫਿਕੇਟ ਦੇ ਉੱਪਰ ਹੀ ਲਿਖੀ ਹੋਏਗੀ। ਮੰਨ ਲਓ ਕਿਸੇ ਨੂੰ 10 11 21 ਦਾ ਮੈਂਸ਼ਨ ਹੈ ਤਾਂ 21 ਦਾ। ਮੇਨਲੀ ਇਹ 2-3 ਸਾਲ ਦਾ ਵੈਲਿਡ ਹੁੰਦਾ, ਠੀਕ ਹੈ। ਜੇਕਰ ਤੁਸੀਂ ਨਵਾਂ ਬਣਾਓਗੇ ਤਾਂ ਉਹ ਇਨਫ ਹੈ। ਫਿਰ ਸਰਟੀਫਿਕੇਟ ਜਾਰੀ ਕਰਨ ਵਾਲੇ ਅਧਿਕਾਰੀ ਦਾ ਅਹੁਦਾ ਕੀ ਹੈ? ਉਹ SDM ਹੈ, ਨਾਇਬ ਤਹਿਸੀਲਦਾਰ ਹੈ, ਜੋ ਵੀ ਹੈ, ਠੀਕ ਹੈ, ਉਹ ਤੁਸੀਂ ਇੱਥੋਂ ਲਿਖੋਗੇ। ਜਾਰੀ ਸਰਟੀਫਿਕੇਟ ਦਾ ਸਥਾਨ, ਕਿੱਥੋਂ ਤੁਹਾਨੂੰ ਜਾਰੀ ਹੋਇਆ, ਉਸ ਤਹਿਸੀਲ ਦਾ ਵੀ ਨਾਮ ਲਿਖ ਸਕਦੇ ਹੋ, ਸਬ ਡਿਵੀਜ਼ਨ ਦਾ ਵੀ ਨਾਮ ਲਿਖ ਸਕਦੇ ਹੋ, ਠੀਕ ਹੈ। ਯੋਗ ਅਧਿਕਾਰੀ ਨੇ ਕੀਤਾ ਤਾਂ ਯੋਗ ਹੈ ਲਿਖੋਗੇ, ਠੀਕ ਹੈ। ਔਰ ਸਕਰੂਟਨੀ ਸਮੇਂ ਤਸਦੀਕ ਕਰਨ ਵਾਲੇ ਅਧਿਕਾਰੀ ਦੇ ਨਾਮ ਇੱਥੇ ਹਸਤਾਖਰ ਹੋਣਗੇ, ਉਹ ਆਪਣੇ ਆਪ ਕਰੇਗਾ ਜਦੋਂ ਤੁਹਾਡੇ ਸਰਟੀਫਿਕੇਟ ਵੈਰੀਫਾਈ ਕਰੇਗਾ। ਇਹ ਕਾਲਮ ਖਾਲੀ ਛੱਡ ਦੇਣਾ ਤੁਸੀਂ। ਉਸ ਤੋਂ ਬਾਅਦ ਕੈਟਾਗਰੀ SC, ਠੀਕ ਹੈ। ਇਹ ਜੋ SC category ਦੇ ਵਾਲੇ ਨੇ ਨਾ, ਉਹਨਾਂ ਨੇ ਫਿਲ ਕਰਨਾ ਹੈ ਸਿਰਫ। SC MB ਵਾਲੇ ਤੋਂ SC MB ਵਾਲੇ, SC RO, SC ਵਿਮੁਕਤ ਜਾਤੀ, ਜੋ ਵੀ ਤੁਹਾਡੀ ਕੈਟਾਗਰੀ ਹੈ ਤੁਸੀਂ ਉਸ ਦੇ ਵਿੱਚ ਟਿਕ ਕਰੋਗੇ ਔਰ ਸਰਟੀਫਿਕੇਟ ਜਾਰੀ ਕਰਨ ਦੀ ਮਿਤੀ ਮੈਂਸ਼ਨ ਕਰੋਗੇ। ਜਿਵੇਂ ਪੰਜਾਬ ਵਸਨੀਕ ਸਰਟੀਫਿਕੇਟ ਵਾਲੇ ਵਾਲਾ ਕੀਤਾ ਤੁਸੀਂ, ਉਹ ਇੱਥੇ ਮੈਂਸ਼ਨ ਕਰੋਗੇ ਔਰ ਇਹ ਵਾਲਾ ਕਾਲਮ ਜੋ ਹੈ ਉਹ ਖਾਲੀ ਛੱਡ ਦੋਗੇ। ਸਿਰਫ ਇੱਕ ਹੀ ਕੈਟਾਗਰੀ ਤੇ ਟਿਕ ਕਰਨਾ ਜੋ ਤੁਹਾਡੀ ਹੈ। ਅਗਰ ਤੁਸੀਂ ਇਸ ਵਿੱਚ ਨਹੀਂ ਆਉਂਦੇ ਤਾਂ ਇਸ ਤਰ੍ਹਾਂ ਲਗਾ ਦੇਣਾ, ਓਕੇ।
ਅੱਗੇ ਚੱਲਦੇ ਹਾਂ। ਇੱਥੇ ਅੰਗੂਠਾ ਲੱਗੇਗਾ ਤੁਹਾਡਾ, ਇੱਥੇ ਤੁਹਾਡੇ ਸਾਈਨ ਹੋਣਗੇ, ਇਹ ਇੱਥੇ ਜੋ ਡੀਵੀ ਕਰੇਗਾ ਉਸ ਦੇ ਸਾਈਨ ਹੋਣਗੇ। ਅਗਰ BC category ਹੈ ਤਾਂ ਸੇਮ ਸਰਟੀਫਿਕੇਟ ਜਾਰੀ ਕਰਨ ਦੀ ਮਿਤੀ, ਉਸ ਦਾ ਅਹੁਦਾ ਕੀ ਹੈ, ਜੋ ਪੰਜਾਬ ਰੈਜ਼ੀਡੈਂਸ ਵਾਲਾ ਸਰਟੀਫਿਕੇਟ ਹੈ ਸੇਮ, ਸਾਲਾਨਾ ਆਮਦਨ ਪੁੱਛੀ ਹੈ। ਅਗਰ ਤੁਸੀਂ BC category ਦੇ ਨਹੀਂ ਹੋ ਤਾਂ ਇਸ ਨੂੰ ਇਸ ਤਰ੍ਹਾਂ ਲਗਾ ਸਕਦੇ ਹੋ, ਡੈਸ਼ ਡੈਸ਼। ਉਸ ਤੋਂ ਬਾਅਦ ਅਗਰ ਸੁਤੰਤਰ ਸੈਨਾਨੀ ਹੋ ਤਾਂ ਫਿਲ ਕਰਨੀ ਹੈ, ਅਦਰਵਾਈਜ਼ ਇਸ ਤਰ੍ਹਾਂ ਡੈਸ਼ ਡੈਸ਼ ਲਗਾ ਦੇਣਾ। ਫਿਰ ਸਪੋਰਟਸ ਵਾਲੇ ਹੋ ਤਾਂ ਫਿਲ ਕਰਨੀ ਹੈ, ਅਦਰਵਾਈਜ਼ ਡੈਸ਼ ਡੈਸ਼ ਲਗਾ ਦੇਣਾ। ਓਕੇ, ਅਗਰ ਤੁਸੀਂ EWS category ਵਾਲੇ ਹੋ ਤਾਂ ਫਿਲ ਕਰਨੀ ਹੈ, ਅਦਰਵਾਈਜ਼ ਡੈਸ਼ ਡੈਸ਼ ਲਗਾ ਦੇਣਾ। ਫਿਰ ਕੈਟਾਗਰੀ ਹੈਂਡੀਕੈਪਡ, ਹੈਂਡੀਕੈਪਡ ਹੋ ਤਾਂ ਫਿਲ ਕਰਨੀ ਹੈ, ਜਿਸ ਵੀ ਕੈਟਾਗਰੀ ਦੇ ਹੋ ਸਿਰਫ ਉਹੀ ਕੈਟਾਗਰੀ ਫਿਲ ਕਰਨੀ ਹੈ, ਅਦਰਵਾਈਜ਼ ਡੈਸ਼ ਡੈਸ਼ ਲਗਾ ਕੇ ਆਪਣਾ ਅੰਗੂਠਾ ਲਗਾਓ, ਸਾਈਨ ਕਰੋ, ਠੀਕ ਹੈ, ਚੈੱਕ ਕਰਵਾਓ। ਉਸ ਤੋਂ ਬਾਅਦ ਹੁਣ ਇੱਥੇ ਆਉਂਦੀ ਹੈ ਲੜੀ ਨੰਬਰ ਔਰ ਕੁਝ ਡਾਕੂਮੈਂਟ ਮੈਂਸ਼ਨ ਨੇ, ਔਰ ਤੁਸੀਂ ਇੱਥੇ ਕੀ ਕੀ ਲਗਾਇਆ ਹੈ। ਅਪਲਾਈ ਕੀਤੀ ਅਸਾਮੀ ਦਾ ਰਜਿਸਟ੍ਰੇਸ਼ਨ ਫਾਰਮ ਜੋ ਹੈ ਉਹ ਲਗਾਇਆ ਤਾਂ ਹਾਂ ਕਰੋਗੇ, ਜੇ ਨਹੀਂ ਲਗਾਇਆ ਤਾਂ ਨਹੀਂ। ਫੀਸ ਜਮ੍ਹਾਂ ਕਰਵਾਉਣ ਦਾ ਸਬੂਤ ਲਗਾਇਆ, ਹਾਂ ਕਰੋਗੇ, ਜੇ ਨਹੀਂ ਲਗਾਇਆ ਤਾਂ ਨਹੀਂ ਕਰੋਗੇ। ਠੀਕ ਹੈ, ਜਿੱਥੇ ਜਿੱਥੇ ਜੋ ਜੋ ਡਾਕੂਮੈਂਟ ਤੁਸੀਂ ਲਗਾਏ ਆ ਉੱਥੇ ਯੈਸ ਕਰੋਗੇ, ਮਤਲਬ ਕਿ ਹਾਂ ਲਿਖੋਗੇ, ਅਗਰ ਨਹੀਂ ਹੈ ਤਾਂ ਨਹੀਂ ਲਗਾਓਗੇ। ਠੀਕ ਹੈ, ਇੱਥੇ ਕੁਛ ਨਹੀਂ ਲਿਖਣਾ, ਇਹ ਡੀਵੀ ਜੋ ਕਰੇਗਾ ਉਸ ਦਾ ਕੰਮ ਹੈ। ਓਕੇ, ਫਿਰ ਇੱਥੇ ਤੁਸੀਂ ਆਪਣਾ ਅੰਗੂਠਾ ਲਗਾਓਗੇ, ਸਾਈਨ ਕਰੋਗੇ, ਇੱਥੇ ਜੋ ਡੀਵੀ ਕਰੇਗਾ ਉਸ ਦੇ ਸਾਈਨ ਹੋਣਗੇ। ਔਰ ਐਂਡ ਤੇ ਇੱਕ ਫਾਰਮ ਹੈ, ਇੱਥੇ ਤੁਸੀਂ ਉਮੀਦਵਾਰ ਦਾ ਨਾਮ ਪੁੱਛਿਆ ਗਿਆ, ਜੋ ਵੀ ਤੁਹਾਡਾ ਨਾਮ ਹੈ ਉਹ ਤੁਸੀਂ ਮੈਂਸ਼ਨ ਕਰੋਗੇ ਪੰਜਾਬੀ ਦੇ ਵਿੱਚ, ਔਰ ਪਿਤਾ ਦਾ ਨਾਮ, ਜੋ ਤੁਹਾਡਾ ਫਾਦਰ ਦਾ ਨਾਮ ਹੈ ਉਹ ਤੁਸੀਂ ਮੈਂਸ਼ਨ ਕਰੋਗੇ, ਔਰ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਕੀ ਹੈ, ਪੋਸਟ ਜੋ ਅਸਾਮੀ 2364 ਹੈ ਉਸ ਦਾ ਰਜਿਸਟ੍ਰੇਸ਼ਨ ਨੰਬਰ, ਉਸ ਦਾ ਰੋਲ ਨੰਬਰ, ਅਸਾਮੀ ਦਾ ਨਾਮ ਤੇ ਤੁਸੀਂ ਕੀ ਕਰੋਗੇ, ETT 2364 ਜਾਂ 1664 ਜੋ ਵੀ ਹੈ ਤੁਸੀਂ ਉਹ ਮੈਂਸ਼ਨ ਕਰੋਗੇ। ਓਕੇ, ਫਿਰ ਥੱਲੇ ਲਿਖਿਆ ਹੋਇਆ ਕੇਵਲ ਦਫ਼ਤਰੀ ਵਰਤੋਂ ਲਈ, ਤੁਸੀਂ ਇੱਥੇ ਕੁਛ ਨਹੀਂ ਕਰਨਾ, ਇਸ ਨੂੰ ਤੁਸੀਂ ਖਾਲੀ ਛੱਡਣਾ ਹੈ। ਓਕੇ, ਜੋ ਡੀਵੀ ਕਰੇਗਾ ਇਹ ਕੰਮ ਉਹਨਾਂ ਦਾ ਹੈ। ਓਕੇ, ਫਿਰ ਇੱਕ ਫਾਰਮ ਜੋ ਹੈ ਉਹ ਹੋਰ ਦਿੱਤਾ ਹੋਇਆ, ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਪੰਜਾਬ। ਇਹ ਸਿਰਫ ਉਹਨਾਂ ਲਈ ਹੈ ਜੋ ਸਿੱਖਿਆ ਪ੍ਰੋਵਾਈਡਰ ਨੇ, ਐਜੂਕੇਸ਼ਨ ਪ੍ਰੋਵਾਈਡਰ ਨੇ, ਐਜੂਕੇਸ਼ਨ ਵਲੰਟੀਅਰ ਨੇ, EGS volunteer ਨੇ, AIE volunteer ਨੇ, STR volunteer ਨੇ, ਉਹਨਾਂ ਲਈ ਹੈ ਇਹ ਸਿਰਫ। ਬਾਕੀ ਜਿਨ੍ਹਾਂ ਨੇ ਸਿਰਫ ਆਪਣਾ ETT ਕਰਕੇ ਇਹ ਪੇਪਰ ਦਿੱਤਾ ਉਹਨਾਂ ਲਈ ਨਹੀਂ ਹੈ। ਜੋ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਐਜ਼ ਅ ਵਲੰਟੀਅਰ ਸਿੱਖਿਆ ਪ੍ਰੋਵਾਈਡਰ ਕੰਮ ਕਰ ਰਿਹਾ, ਇਹ ਉਹਨਾਂ ਨੇ ਫਿਲ ਕਰਨਾ, ਠੀਕ ਹੈ, ਇਹ ਉਹਨਾਂ ਲਈ ਆ। ਉਹਨਾਂ ਦੇ ਤਜਰਬੇ ਦੇ ਨੰਬਰ, BPO ਦੇ ਸਾਈਨ ਹੋਣਗੇ, BPO 1, BPO 2, BPO 3, ਉਪ ਜ਼ਿਲ੍ਹਾ ਸਿੱਖਿਆ ਅਫਸਰ ਦੇ ਸਾਈਨ, ਜ਼ਿਲ੍ਹਾ ਸਿੱਖਿਆ ਅਫਸਰ ਦੇ ਸਾਈਨ ਔਰ ਉਹਨਾਂ ਦੀ ਸਟੈਂਪ ਲੱਗੇਗੀ। ਓਕੇ, ਸੋ ਪੂਰੀ Detail ਦੇ ਵਿੱਚ ਮੈਂ ਤੁਹਾਨੂੰ ਦੱਸਤਾ ਕਿ ਕੀ ਕੀ ਫਾਰਮ ਦੇ ਵਿੱਚ ਕਿਵੇਂ ਫਿਲ ਕਰਨਾ ਹੈ। ਓਕੇ, ਇਸ ਤੋਂ ਬਾਅਦ ਵੀ ਕੋਈ ਡਾਊਟ ਹੁੰਦਾ ਤਾਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦਾ ਲਿੰਕ ਜੋ ਹੈ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ ਮਿਲ ਜਾਏਗਾ।
ਓਕੇ, ਤੁਸੀਂ ਉਸ ਨੂੰ ਜੁਆਇਨ ਕਰ ਸਕਦੇ ਹੋ। ਔਰ ਇੱਕ ਵੀਡੀਓ ਹੋਰ ਜੋ ਹੈ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਉਹ ਤੁਹਾਨੂੰ ਇਸੇ ਹੀ ਚੈਨਲ ਤੇ ਅਗਲੀ ਵੀਡੀਓ ਦੇ ਵਿੱਚ ਦੱਸਿਆ ਜਾਏਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਆਪਣੇ ਸਾਥੀਆਂ ਤੱਕ ਜ਼ਰੂਰ ਸ਼ੇਅਰ ਕਰੋ। Thank you so much.